ਕੱਲ ਅੱਧੀ ਰਾਤ Brown kudi ਯਾਨੀ ਕਿ Welder Girl ਇੱਕ ਰੈਸਟੋਰੈਂਟ ਤੇ ਪਹੁੰਚਦੀ ਹੈ, ਜਿੱਥੇ ਜਾ ਕੇ ਉਹ ਕੁਝ ਬਰਗਰ ਆਰਡਰ ਕਰਦੀ ਤਾਂ ਅਗਲਾ ਪੁੱਛਦਾ ਕਿ ਕਿਹੜੀ ਵੈਰਾਈਟੀ, ਮਤਲਬ ਕਿ ਕਿਹੜੇ ਦਿਆਂ, ਤੂੰ ਆਂਦੀ ਮੈਨੂੰ ਨਹੀਂ ਪਤਾ, ਜਿਹੜੇ ਵੀ ਚੰਗੇ ਆ ਤੂੰ ਆਪਦੇ ਕੋਲੋਂ ਬਣਾ ਦੇ। ਕਿ Welder Girl ਨੇ ਦੇਖੋ ਬਹੁਤ ਹੀ ਇੱਕ ਦੇਸੀ ਤਰੀਕੇ ਨਾਲ, ਪਿੰਡਾਂ ਵਾਲੇ ਤਰੀਕੇ ਨਾਲ ਆਪਣਾ ਫੂਡ ਆਰਡਰ ਕੀਤਾ, ਜੋ ਕਿ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਹੋਰ ਕਿਸ ਤਰ੍ਹਾਂ ਆਰਡਰ ਕੀਤਾ ਤੇ ਕੀ ਕੀ ਕੀਤਾ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਵੀਰੇ, ਬਰਗਰ ਕਰ ਦਿਓ ਤਿੰਨ ਫਰੈਂਚ, ਤਿੰਨ ਬਰਗਰ, ਫਰੈਂਚ ਫਰਾਈਜ਼। ਪਤਾ ਨਹੀਂ ਜਿਹੜਾ ਵਧੀਆ ਹੈ ਕਰਦੇ, ਸਾਨੂੰ ਤਾਂ ਆਪ ਨਹੀਂ ਪਤਾ। ਪਤਾ ਨਹੀਂ ਅਸੀਂ ਲੱਭੇ, ਸਾਨੂੰ ਤਾਂ ਅਸੀਂ ਉੱਥੇ ਆਰਡਰ ਕਰਦੇ ਕਰਦੇ ਸਾਨੂੰ ਆਰਡਰ ਕੋਈ ਵੀ ਵਧੀਆ ਜਿਹਾ ਬਰਗਰ ਕਰ ਦਿਓ।
ਭਾਈ ਵਧੀਆ ਜਿਹਾ ਕਰ ਦੋ।
ਵੈਜ ਵਾਲਾ।
ਵੈਜ ਵਾਲੇ ਵਾਲਾ ਟੌਪ ਦਾ।
ਵੈਜ ਵਾਲੇ ਤਿੰਨ ਬਰਗਰ ਕਰ ਦਿਓ। ਹਾਂਜੀ।
ਹਾਂਜੀ ਹਾਂਜੀ, ਉਹ ਸਪਾਈਸੀ ਪਨੀਰ ਕਰ ਲਓ। ਹਾਂਜੀ।
ਹਾਂ, ਦੋ ਫਰੈਂਚ ਫਰਾਈਜ਼ ਨਹੀਂ, ਤਿੰਨ ਫਰੈਂਚ ਫਰਾਈਜ਼।
ਹਾਂਜੀ ਹਾਂਜੀ।
ਕੋਲਡ ਡਰਿੰਕ ਇੱਕ। ਤੂੰ ਪੀਣੀ ਕੋਲਡ ਡਰਿੰਕ?
ਹਾਂਜੀ, ਪੀਣੀ ਆ।
ਬੋਲੇ ਲੈਣੇ, ਮੈਂ ਨਹੀਂ ਲੈਣੇ।
ਮੈਂ ਤਾਂ ਆਪ ਨਹੀਂ ਪੀਣੀ।
ਮੈਂ ਤਾਂ ਪੀਣੀ ਆ।
ਹੈ।
Medium, medium, small, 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 small.
ਉਹ ਫਰਾਈਆਂ।
ਫਰਾਈਆਂ ਵੀ ਤਿੰਨ ਭਰਾਵਾ।
ਸਹੀ।
ਡਰਿੰਕ ਕੋਕ ਸਮਾਲ।
ਕੋਕ ਕਰ ਦੋ। ਸਮੋਲੇ ਕਰ ਦੋ।
ਹਾਂ,
ਹਾਂਜੀ।
ਵਾਹ, ਇੱਕ ਕਰਦੇ ਕੋਈ ਇੰਨੇ ਚਿਰ ਦਾ ਬੰਦਾ ਭੁੱਖਾ ਮਰ ਜੇ ਜਿੰਨਾ ਚਿਰ ਆਰਡਰ।
ਦੱਸਣਾ ਵੀ ਬਣਦੀ ਆ।
ਅੱਛਾ, ਜਿੰਨਾ ਚਿਰ ਸੱਚੀ
ਹਾਂਜੀ ਹਾਂਜੀ।
ਉਦਾਂ ਹੀ ਕਾਰਡ।
ਕਾਰਡ।